ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਬਾਬਾ ਫਰੀਦ ਜੀ ਦੇ ਨਾਲ ਜੁੜੀਆਂ ਸਾਂਝੀਆਂ ਕਰਨ ਜਾ ਰਹੇ ਹਾਂ। ਬਾਬਾ ਫਰੀਦ ਜੀ, ਜਿਨ੍ਹਾਂ ਨੂੰ ਸ਼ਕਰਗੰਜ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਤੇ ਬਾਬਾ ਫਰੀਦ ਜੀ ਨੂੰ shekh farid ji ਵੀ ਕਿਹਾ ਜਾਂਦਾ ਹੈ। ਬਾਬਾ ਫਰੀਦ ਜੀ ਜੋ ਕਿ ਇੱਕ ਸੂਫੀ ਕਵੀ ਤੇ ਪ੍ਰਚਾਰਕ ਸੀ। ਬਾਬਾ ਫਰੀਦ ਜੀ ਦੇ ਮਾਤਾ ਜੀ ਜਿਸ ਸਮੇਂ ਵੀ ਨਮਾਜ਼ ਪੜ੍ਹਨ ਦੇ ਲਈ ਬੈਠਦੇ ਸੀ ਤੇ ਬਾਬਾ ਫਰੀਦ ਜੀ ਨੂੰ ਵੀ ਆਪਣੇ ਨਾਲ ਨਮਾਜ਼ ਪੜ੍ਹਨ ਦੇ ਲਈ ਕਹਿੰਦੇ ਸੀ। ਬਾਬਾ ਫਰੀਦ ਜੀ ਨੂੰ ਪਰ ਬਾਬਾ ਫਰੀਦ ਜੀ ਦਾ ਧਿਆਨ ਖੇਡਣ ਦੇ ਵਿੱਚ ਹੁੰਦਾ ਸੀ। ਤੇ ਇੱਕ ਵਾਰ ਬਾਬਾ ਫਰੀਦ ਜੀ ਦੇ ਮਾਤਾ ਜੀ ਨੇ ਸੋਚਿਆ ਕਿ ਬਾਬਾ ਫਰੀਦ ਜੀ ਨੂੰ ਸ਼ੱਕਰ ਖਾਣਾ ਬਹੁਤ ਹੀ ਪਸੰਦ ਸੀ ਤੇ ਮਾਤਾ ਜੀ ਨੇ ਸੋਚਿਆ ਕਿ ਸ਼ੱਕਰ ਦੇ ਲਾਲਚ ਵਿੱਚ ਹੀ ਇਸ ਨੂੰ ਨਮਾਜ਼ ਅਦਾ ਕਰਨ ਦੇ ਲਈ ਕਹਿੰਦੀ ਹਾਂ। ਤੇ ਮਾਤਾ ਜੀ ਨੇ ਕਿਹਾ ਕਿ ਜਦੋਂ ਵੀ ਤੂੰ ਨਮਾਜ਼ ਅਦਾ ਕਰਿਆ ਕਰੇਗਾ ਤੇ ਤੈਨੂੰ ਸ਼ੱਕਰ ਮਿਲਿਆ ਕਰੂਗੀ। ਤੇ ਇਸ ਬਹਾਨੇ ਬਾਬਾ ਫਰੀਦ ਜੀ ਜਦੋਂ ਵੀ ਨਮਾਜ਼ ਅਦਾ ਕਰਨ ਦੇ ਲਈ ਬੈਠਦੇ ਸੀ ਤਾਂ ਉਸ ਸਮੇਂ ਉਹਨਾਂ ਦੀ ਜੋ ਬੈਠਣ ਦੇ ਲਈ ਚਾਦਰ ਹੁੰਦੀ ਸੀ, ਉਸ ਦੇ ਹੇਠਾਂ ਮਾਤਾ ਜੀ ਲੁਕੋ ਕੇ ਸ਼ੱਕਰ ਰੱਖ ਦਿੰਦੇ ਸੀ। ਤੇ ਜਿਵੇਂ ਹੀ ਬਾਬਾ ਫਰੀਦ ਜੀ ਨਮਾਜ਼ ਅਦਾ ਕਰਕੇ ਹਟਦੇ ਸੀ, ਨਾਲ ਹੀ ਸ਼ੱਕਰ ਚੁੱਕ ਕੇ ਖਾ ਲੈਂਦੇ ਸੀ। ਇਸ ਤਰ੍ਹਾਂ ਸ਼ੱਕਰ ਦੇ ਲਾਲਚ ਵਿੱਚ ਆ ਕੇ ਬਾਬਾ ਫਰੀਦ ਜੀ ਨੇ ਨਮਾਜ਼ ਅਦਾ ਕਰਨੀ ਸ਼ੁਰੂ ਕੀਤੀ ਤੇ ਇਸ ਕਰਕੇ ਹੀ ਬਾਬਾ ਫਰੀਦ ਜੀ ਦਾ ਨਾਮ ਸ਼ੱਕਰਗੰਜ ਪੈ ਗਿਆ। ਹੈਰਾਨੀ ਦੀ ਗੱਲ ਤਾਂ ਇਸ ਵਿੱਚ ਇਹ ਹੈ ਕਿ ਇੱਕ ਦਿਨ ਮਾਤਾ ਜੀ ਸ਼ੱਕਰ ਰੱਖਣਾ ਭੁੱਲ ਗਏ ਸੀ ਤੇ ਉਸ ਸਮੇਂ ਜਦੋਂ ਬਾਬਾ ਫਰੀਦ ਜੀ ਨਮਾਜ਼ ਅਦਾ ਕਰਕੇ ਹਟੇ ਤੇ ਨਾਲ ਹੀ ਉਹਨਾਂ ਨੇ ਚਾਰਪਾਈ ਦੇ ਹੇਠਾਂ ਦੇਖਿਆ ਤਾਂ ਸ਼ੱਕਰ ਪਈ ਹੋਈ ਸੀ ਤੇ ਚੁੱਕ ਕੇ ਖਾਣ ਲੱਗ ਗਏ। ਤੇ ਜਿਵੇਂ ਹੀ ਮਾਤਾ ਜੀ ਨੇ ਦੇਖਿਆ ਕਿ ਉਹਨਾਂ ਨੇ ਤਾਂ ਸ਼ੱਕਰ ਰੱਖੀ ਹੀ ਨਹੀਂ ਸੀ, ਉਹਨਾਂ ਨੇ ਇਹ ਜਦੋਂ ਕਰਿਸ਼ਮਾ ਦੇਖਿਆ ਕਿ ਮੇਰੇ ਸ਼ੱਕਰ ਨਾ ਰੱਖਣ ਦੇ ਬਾਵਜੂਦ ਵੀ ਬਾਬਾ ਫਰੀਦ ਜੀ ਨੂੰ ਇਹ ਸ਼ੱਕਰ ਮਿਲ ਹੀ ਗਈ ਤੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਮਿਲ ਗਿਆ, ਤੇ ਇਹ ਸਭ ਦੇਖ ਕੇ ਮਾਤਾ ਜੀ ਹੈਰਾਨ ਰਹਿ ਗਏ।
ਤੇ ਮਾਤਾ ਜੀ ਨੇ ਬਾਬਾ ਫਰੀਦ ਜੀ ਨੂੰ ਗਲ ਨਾਲ ਲਾ ਕੇ ਕਿਹਾ ਕਿ ਅੱਜ ਤਾਂ ਤੁਹਾਨੂੰ ਸੱਚਮੁੱਚ ਹੀ ਅੱਲਾ ਨੇ ਸ਼ੱਕਰ ਦਿੱਤੀ ਹੈ, ਕਿ ਰੋਜ਼ ਤਾਂ ਮੈਂ ਤੁਹਾਨੂੰ ਝੂਠ ਬੋਲ ਕੇ ਸ਼ੱਕਰ ਦੇ ਦਿੰਦੀ ਸੀ, ਪਰ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਤੇ ਅੱਜ ਤੁਹਾਨੂੰ ਅੱਲਾ ਨੇ ਹੀ ਸ਼ੱਕਰ ਦਿੱਤੀ ਹੈ। ਇਸ ਤਰ੍ਹਾਂ ਹੌਲੀ ਹੌਲੀ ਬਾਬਾ ਫਰੀਦ ਜੀ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਕਰਨ ਲੱਗੇ ਤੇ ਜਿੱਦਾਂ ਹੀ ਵੱਡੇ ਹੁੰਦੇ ਗਏ ਤੇ ਉਹਨਾਂ ਦਾ ਧਿਆਨ ਪ੍ਰਭੂ ਭਗਤੀ ਵਿੱਚ ਹੁੰਦਾ ਗਿਆ ਤੇ ਪਰਮਾਤਮਾ ਦੀ ਭਗਤੀ ਵਿੱਚ ਹੀ ਲੀਨ ਹੁੰਦੇ ਗਏ। ਤੇ ਇਸ ਤਰ੍ਹਾਂ ਇੱਕ ਵਾਰ ਬਾਬਾ ਫਰੀਦ ਜੀ ਘਰ ਨੂੰ ਛੱਡ ਕੇ ਦੂਰ ਜੰਗਲਾਂ ਵਿੱਚ ਜਾ ਕੇ ਭਗਤੀ ਕਰਨ ਲੱਗ ਗਏ ਤੇ ਉੱਥੇ ਬੈਠ ਕੇ ਪੱਤੇ ਹੀ ਖਾਂਦੇ ਸੀ, ਕੁਝ ਹੋਰ ਨਹੀਂ ਸੀ ਖਾਂਦੇ, ਸਿਰਫ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸੀ। ਇਸ ਤਰ੍ਹਾਂ ਬਾਬਾ ਫਰੀਦ ਜੀ ਜੰਗਲਾਂ ਵਿੱਚ ਬੈਠ ਕੇ ਹੀ ਤਪੱਸਿਆ ਕਰਦੇ ਸੀ, ਕਿਉਂਕਿ ਉੱਥੇ ਕੋਈ ਸ਼ੋਰ ਸ਼ਰਾਬਾ, ਰੌਲਾ ਰੱਪਾ ਨਹੀਂ ਸੀ ਹੁੰਦਾ।